ਜਿਹੜੀ ਅੱਜ ਕੱਲ੍ਹ ਹੈ, ਇਹ ਰਾਜਨੀਤੀ ਦੇ ਲਈ ਬਹੁਤ ਵੱਡਾ ਦੁਖਾਂਤ ਹੈ, ਜਿਹੜਾ ਰਾਤ ਨੂੰ ਕੁਝ ਹੋਰ ਹੁੰਦਾ ਤੇ ਸਵੇਰ ਨੂੰ ਹੋਰ ਹੁੰਦਾ। ਜਿਹੜੇ ਆਪਦੇ ਪਰਛਾਵਿਆਂ ਵਰਗੇ ਦੋਸਤ ਹੈ, ਉਹ ਵੀ ਬੈਠੇ ਰਹਿ ਜਾਂਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਸਵੇਰੇ ਕੀ।
ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਵਿੱਚ ਬੜੇ ਵੱਡੇ ਚਿਹਰੇ, ਦਿੱਗਜ ਨੇਤਾ ਬੈਠੇ ਆ, ਜਿਹੜੇ ਅਜੇ ਜਿਨ੍ਹਾਂ ਨੂੰ ਟਿਕਟ ਨਹੀਂ ਸੀ ਜਾਂ ਕੋਈ ਜਿਹੜਾ ਵਿਧਾਨ ਸਭਾ ਚੋਣ ਵੀ ਨਹੀਂ ਲੜਿਆ। ਪਰ ਜਲੰਧਰ ਸੀਟ ਤੇ ਮਹਿੰਦਰ ਸਿੰਘ ਕੇਪੀ, ਉਹ ਕਾਂਗਰਸ ਤੋਂ ਇੱਧਰ ਆ ਕੇ ਆਉਣ ਸਾਰ ਉਹਨਾਂ ਨੂੰ ਟਿਕਟ ਮਿਲਦੀ ਹੈ, ਇਹਦੇ ਵਿੱਚ ਵੀ ਕੋਈ
ਪ੍ਰਧਾਨ ਸਾਹਿਬ ਦੀ ਕੱਲ੍ਹ ਸਟੇਟਮੈਂਟ ਆਈ ਹੈ ਵੀ ਦੁਆਬੇ ਦਾ ਕੋਈ ਘਰ ਨਹੀਂ ਹੋਣਾ ਜਿਹੜਾ ਕੇਪੀ ਸਾਹਿਬ ਦੇ ਨਾਲ ਨਾ ਜੁੜਿਆ ਹੋਵੇ, ਔਰ ਉਹਨਾਂ ਦੇ ਉਸ ਤਜਰਬੇ ਨੂੰ ਜਿਹੜਾ 50 ਸਾਲ ਉਹਨਾਂ ਨੇ ਇੱਕ ਪਾਰਟੀ ਵਾਸਤੇ ਲਾਏ ਹੈ, ਉਹਦੇ ਨਾਲ ਜ਼ਿਆਦਤੀ ਕੀਤੀ ਹੈ, ਬਾਹਰਲੇ ਹਲਕੇ ਚੋਂ ਲਿਜਾ ਕੇ ਉੱਥੇ ਕਿਸੇ ਨੂੰ ਉਮੀਦਵਾਰ ਬਣਾਉਂਦੇ ਆ।
ਬਾਦਲ ਸਾਹਿਬ ਤੋਂ ਜਾਣ ਤੋਂ ਬਾਅਦ ਜਿਹੜੇ ਸਭ ਤੋਂ ਸੀਨੀਅਰ ਲੀਡਰ ਉਹ ਹੈਗੇ ਸੀ ਭੁੰਦੜ ਸਾਹਿਬ। ਤੁਸੀਂ ਭੁੰਦੜ ਸਾਹਿਬ ਦੇ ਬਹੁਤ ਨੇੜੇ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਇਹ ਸੋਚ ਰਹੇ ਆ ਕਿ ਉਹਨਾਂ ਤੋਂ ਬਾਅਦ ਇਹ ਸਿਆਸਤ ਦੇ ਵਿੱਚ ਕਿਉਂ ਨਹੀਂ, ਕੋਈ ਸੀਟ ਕਿਉਂ ਨਹੀਂ ਲੜ ਰਹੇ?
ਤੇ ਉਹ ਪੰਜ ਵਾਰ ਐਮਐਲਏ ਬਣੇ, ਤਿੰਨ ਵਾਰੀ ਮੈਂਬਰ ਰਾਜ ਸਭਾ ਬਣੇ, ਹੁਣ ਉਹ ਚੋਣ ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਨੇ, ਤੇ ਕਿ ਸਾਰੇ ਪੰਜਾਬ ਦੀ ਜਿਹੜੀ ਚੋਣ ਮੈਨੀਫੈਸਟੋ ਭੁੰਦੜ ਸਾਹਿਬ ਨੇ ਬਣਾਉਣੀ।
ਇੱਥੋਂ ਦੇ ਐਮਐਲਏ ਗੁਰਪ੍ਰੀਤ ਬਣਾਲੀ, ਉਹਨਾਂ ਵੱਲੋਂ ਇੱਕ ਬੜੀ ਤੰਜ ਕੱਸ ਕੱਸ ਕੇ ਇੱਕ ਬਿਆਨਬਾਜ਼ੀ ਕੀਤੀ ਗਈ ਕਿ ਬਾਬਾ ਬੋਹੜ ਨਹੀਂ ਅਸੀਂ ਛੱਡਿਆ ਤਾਂ ਇੱਥੇ ਕੀ ਜਿਹੜੀ ਨੰਨ੍ਹੀ ਛਾਂ ਉਹ ਕੀ ਚੀਜ਼ ਆ।
ਜਦੋਂ ਕਿਸੇ ਦੇ ਕੋਲ ਵਿਚਾਰਧਾਰਾ ਮੁੱਕ ਜਾਂਦੀ ਹੈ, ਜਦੋਂ ਉਹਦੇ ਕੋਲ ਆਪਣੀਆਂ ਦਲੀਲਾਂ ਮੁੱਕ ਜਾਂਦੀਆਂ, ਉਦੋਂ ਜਾਤੀ ਹਮਲੇ ਕਰਦਾ ਹੈ, ਔਰ ਜਾਤੀ ਹਮਲੇ ਕਰਨ ਵਾਲਾ ਸਿਆਸਤਦਾਨ ਕਦੇ ਵੀ ਵੱਡਾ ਨਹੀਂ ਹੋ ਸਕਦਾ। ਉਹਦੇ ਕੋਲ ਅਹੁਦਾ ਹੋ ਸਕਦਾ ਹੈ, ਪਰ ਅੰਦਰੋਂ ਉਹ ਥੋਥਾ ਹੀ ਹੋਊ।
ਬਲਵਿੰਦਰ ਸਿੰਘ ਭੁੰਦੜ ਜੀ, ਉਹਨਾਂ ਨੇ ਪਿੰਡ ਗੋਦ ਲਿਆ ਸੀ, ਪਰ ਉੱਥੇ ਅਜੇ ਤੱਕ ਕੋਈ ਵਿਕਾਸ ਦਾ ਨਾਮੋ ਨਿਸ਼ਾਨ ਨਹੀਂ, ਕਿ ਇੱਥੇ ਤਾਂ ਕੋਈ ਵਿਕਾਸ ਦਾ ਤੰਦ ਵੀ ਨਹੀਂ ਕੱਤਿਆ।
ਇਹਦੇ ਲਈ ਤੁਸੀਂ ਯੋਜਨਾ ਬੋਰਡ ਤੋਂ ਕਿਤੋਂ ਵੀ ਪਤਾ ਕਰੋ, ਭੁੰਦੜ ਸਾਹਿਬ ਨੇ ਆਪਣੇ ਜਿੰਨੇ ਤਿੰਨ ਟਰਮਾਂ ਉਹ ਰਾਜ ਸਭਾ ਦੇ ਮੈਂਬਰ ਰਹੇ, ਇੱਕ ਵਾਰੀ ਵਿੱਚ ਦੀ ਐਮਐਲਏ ਜਿੱਤੇ ਤਾਂ 4 ਸਾਲ ਰਹੇ, ਉਹ 16 ਸਾਲ ਰਾਜ ਸਭਾ ਮੈਂਬਰ ਰਹੇ ਹੈ। 99% ਫੰਡ ਕੱਲੇ ਸਰਦੂਲਗੜ੍ਹ ਹਲਕੇ 'ਚ। ਪੰਜਾਬੀਆਂ ਨੂੰ ਹੁਣ ਪਤਾ ਲੱਗ ਗਿਆ ਵੀ ਜੇ ਪੰਜਾਬ ਦਾ ਕਿਤੋਂ ਭਲਾ ਹੋ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਿੰਦਰ ਨਿੱਕੂ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦੀ ਮਿਤੀ ਜਿਹੜੀ ਆ ਨੇੜੇ ਆ ਰਹੀ ਆ, ਉਵੇਂ ਉਵੇਂ ਵੱਡੇ ਫੇਰ ਬਦਲ ਜਿਹੜੇ ਆ ਸਿਆਸੀ ਪਾਰਟੀਆਂ ਦੇ ਵਿੱਚ ਵੇਖਣ ਨੂੰ ਮਿਲ ਰਹੇ ਆ। ਅੱਜ ਸਾਡੇ ਨਾਲ ਇਸ ਚਰਚਾ ਦੇ ਵਿਸ਼ੇ ਦੇ ਵਿੱਚ ਸਿਆਸੀ ਆਗੂ ਵੀ ਹੈਗੇ ਆ ਤੇ ਵੈਸੇ ਵੀ ਆਮ ਸਮਾਜ ਦੀ ਵੀ ਸੂਝ ਰੱਖਦੇ ਆ, ਸਾਡੇ ਨਾਲ ਮੌਜੂਦ ਨੇ ਸੋਢੀ ਸਾਹਿਬ। ਸੋਢੀ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਧੰਨਵਾਦ ਸੁਖਵਿੰਦਰ ਜੀ ਤੁਹਾਡਾ।
ਸੋਢੀ ਸਾਹਿਬ, ਜਿਵੇਂ ਕਈ ਅਰਸੇ ਤੋਂ ਤੁਸੀਂ ਵੀ ਹੁਣ ਸਿਆਸਤ ਦੇ ਵਿੱਚ ਆਏ ਹੋ, ਭੁੰਦੜ ਸਾਹਿਬ ਹੁਣਾਂ ਦੇ ਬਹੁਤ ਨੇੜੇ ਹੋ, ਤੁਹਾਨੂੰ ਕੀ ਲੱਗ ਰਿਹਾ? ਕਿਉਂਕਿ ਜਿਵੇਂ ਜਦੋਂ ਚੋਣ ਜਾਬਤਾ ਲੱਗਿਆ ਸੀ, ਉਸ ਤੋਂ ਬਾਅਦ ਹੌਲੀ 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 ਜਿਹੜਾ ਡੱਡੂ ਛੜੱਪੇ ਚੱਲ ਰਹੇ ਆ, ਇੱਕ ਪਾਰਟੀ ਤੋਂ ਦੂਜੇ ਪਾਸੇ, ਦੂਜੇ ਤੋਂ ਤੀਜੇ ਪਾਸੇ, ਵਿਚਾਰ ਕੀ ਆ ਤੁਹਾਡਾ?
ਦੇਖੋ, ਜਿਹੜੀ ਸ੍ਰਿਸ਼ਟੀ ਦੀ ਸਿਰਜਣਾ ਹੈ, ਇਹਦੇ 'ਚ ਬਹੁਤ ਭਾਂਤ-ਭਾਂਤ ਦੀਆਂ ਚੀਜ਼ਾਂ ਨੇ। ਹਰ ਤਰ੍ਹਾਂ ਦੀ ਖੂਬਸੂਰਤੀ ਸਾਨੂੰ ਸ੍ਰਿਸ਼ਟੀ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਗਰਮੀ ਹੈ, ਸਰਦੀ ਹੈ, ਮੌਸਮਾਂ ਦੀ ਤਬਦੀਲੀ ਆਉਂਦੀ ਹੈ। ਇਸ ਤਰ੍ਹਾਂ ਕਦੇ ਨੀਲਾ ਰੰਗ ਹੈ ਜਿਹੜਾ, ਕਦੇ ਉਹ ਪੀਲਾ ਨਹੀਂ ਹੋ ਸਕਦਾ, ਪੀਲਾ ਰੰਗ ਲਾਲ ਨਹੀਂ ਹੋ ਸਕਦਾ, ਲਾਲ ਹੈ ਜਿਹੜਾ ਹਰਾ ਨਹੀਂ ਹੋ ਸਕਦਾ। ਮੇਰਾ ਕਹਿਣ ਦਾ ਭਾਵ ਇਹ ਹੈ ਵੀ ਹਰ ਤਰ੍ਹਾਂ ਦੀ ਵਿਚਾਰਧਾਰਾ ਹੁੰਦੀ ਹੈ। ਲੋਕਤੰਤਰ ਦੀ ਖੂਬਸੂਰਤੀ ਹੈ ਜਿਹੜੀ, ਉਹ ਸਾਰੀਆਂ ਪਾਰਟੀਆਂ ਦੇ ਨਾਲ ਹੈ। ਪਰ ਪਹਿਲਾਂ ਜਿਹੜੀ ਸੀਗੀ ਵਿਚਾਰਧਾਰਾ ਸੀ ਜਿਹੜੀ, ਉਹਨੂੰ ਇੱਕ ਰੰਗ ਦਿੱਤਾ ਜਾਂਦਾ ਸੀ, ਇੱਕ ਸਮੂਹ ਦੀ ਵਿਚਾਰਧਾਰਾ ਹੁੰਦੀ ਸੀ, ਉਹ ਸਮੂਹ ਇੱਕ ਰੰਗ ਦੇ ਦਿੰਦਾ ਸੀ। ਤਾਂ ਹੁਣ ਪਿੱਛੇ ਜੇ ਕੀ ਹੋਇਆ ਕਿ ਲੋਕਾਂ ਨੇ ਰੰਗ ਨੂੰ ਵਿਚਾਰਧਾਰਾ ਮੰਨ ਲਿਆ, ਵਿਚਾਰਧਾਰਾ ਹੈ ਨਹੀਂ ਸੀ, ਰੰਗ ਦਿਖਾ ਕੇ ਲੋਕਾਂ ਨੂੰ ਮਤਲਬ ਠੱਗ ਲਿਆ। ਤੇ ਉਸ ਤੋਂ ਬਾਅਦ ਕੀ ਦੇਖਣ ਨੂੰ ਆ ਰਿਹਾ ਹੈ, ਜਿਹੜੀ ਕਿਸੇ ਚੀਜ਼ ਦੇ ਨਾਲ ਜ਼ਿਆਦਤੀ ਹੋ ਜਾਂਦੀ ਹੈ, ਕਿਸੇ ਬੰਦੇ ਦੇ ਹੱਕਾਂ ਨਾਲ ਜ਼ਿਆਦਤੀ ਹੋ ਜਾਂਦੀ ਹੈ, ਜਿਹੜਾ ਕੇਡਰ ਦੇ ਵਿੱਚ ਚੱਲਦਾ ਚੱਲਦਾ ਕਿਸੇ ਸਥਾਨ ਤੇ ਪਹੁੰਚਦਾ ਹੈ, ਉਹਨਾਂ ਦੀ ਦਲ ਬਦਲੀ, ਉਹਨਾਂ ਦੀ ਵਿਚਾਰ ਬਦਲਣਾ ਜਾਂ ਕੋਈ ਪਾਰਟੀ ਦਾ ਸਿਸਟਮ ਹੋਣਾ, ਉਹ ਮੰਨਿਆ ਜਾ ਸਕਦਾ। ਪਰ ਜਿਹੜੀ ਅੱਜ ਕੱਲ੍ਹ ਹੈ, ਇਹ ਰਾਜਨੀਤੀ ਦੇ ਲਈ ਬਹੁਤ ਵੱਡਾ ਦੁਖਾਂਤ ਹੈ, ਜਿਹੜਾ ਰਾਤ ਨੂੰ ਕੁਝ ਹੋਰ ਹੁੰਦਾ ਤੇ ਸਵੇਰ ਨੂੰ ਹੋਰ ਹੁੰਦਾ। ਜਿਹੜੇ ਆਪਦੇ ਪਰਛਾਵਿਆਂ ਵਰਗੇ ਦੋਸਤ ਹੈ, ਉਹ ਵੀ ਬੈਠੇ ਰਹਿ ਜਾਂਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਸਵੇਰੇ ਕੀ ਹੋ ਗਿਆ।
ਬੀਬਾ ਹਰਸਿਮਰਤ ਕੌਰ ਬਾਦਲ ਜੀ ਇੱਥੋਂ ਐਮਪੀ ਰਹਿ ਚੁੱਕੇ ਆ, ਚੌਥੀ ਵਾਰ ਉਹਨਾਂ ਨੇ ਇਸ ਸੀਟ ਤੋਂ ਲੜਨਾ ਬਠਿੰਡਾ ਹਲਕੇ ਤੋਂ। ਪਰ ਹਰ ਵਾਰ ਦੀ ਤਰ੍ਹਾਂ ਤੈਅ ਤਾਂ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਅਨਾਉਂਸ ਹੋਣ ਤੋਂ ਬਾਅਦ ਸਭ ਤੋਂ ਲਾਸਟ ਜਿਹੜੀ ਲਿਸਟ ਜਿਹੜੀ ਜਾਰੀ ਕਰਨੀ, ਕਿਤੇ ਨਾ ਕਿਤੇ ਕੀ ਗੜਬੜ ਰਹਿ ਗਈ?
ਅਸਲ ਦੇ ਵਿੱਚ ਉਤੇਜਨਾ ਜਿਹੜੀ ਲੋਕਾਂ ਦੇ ਵਿੱਚ, ਪਿਆਰ ਸਤਿਕਾਰ ਬੀਬਾ ਜੀ ਦਾ, ਬੜਾ ਜਲਦੀ ਉਹ ਚਾਹੁੰਦੇ ਸੀ ਵੀ ਕੈਂਡੀਡੇਟ ਅਨਾਉਂਸ ਕੀਤਾ ਜਾਵੇ। ਪਾਰਟੀ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਲੋਕਤੰਤਰੀ ਸਿਸਟਮ ਦੇ ਨਾਲ ਕੋਰ ਕਮੇਟੀ ਦੀਆਂ ਮੀਟਿੰਗਾਂ, ਜਿਹੜੇ ਸਾਡੇ ਬੋਰਡ ਬਣੇ ਹੋਏ ਆ, ਜਿਹੜੇ ਐਡਵਾਈਜ਼ਰੀ ਬੋਰਡ ਆ, ਉਹ ਸਾਰਾ ਡਿਸਕਸ ਕਰਦੇ ਨੇ। ਔਰ ਚੋਣ ਜਾਬਤਾ ਜਿਹੜਾ ਉਹ ਤਾਂ 1 ਤਰੀਕ ਤੋਂ ਸ਼ੁਰੂ ਹੋਣਾ, 7 ਨੂੰ ਕਾਗਜ਼ ਭਰਨੇ ਆ। ਹਜੇ ਤਾਂ ਮੈਂ ਕਹਿੰਦਾ 15 ਦਿਨ ਐਡਵਾਂਸ ਹੈ, ਟਿਕਟ ਕੋਈ ਲੇਟ। ਲੋਕਾਂ ਦਾ ਜਿਹੜਾ ਪਿਆਰ ਹੈ, ਲੋਕ ਕਾਹਲੀ ਕਰ ਰਹੇ ਸੀਗੇ।
ਪਹਿਲਾਂ ਪਹਿਲਾਂ ਵੀ ਵੇਖੀਏ ਤਾਂ ਦੂਜੀਆਂ ਪਾਰਟੀਆਂ ਦੇ ਜਿਹੜਾ ਉਮੀਦਵਾਰ ਉਤਾਰਦੇ ਆ, ਉਸ ਨਾਲੋਂ ਤਾਂ ਪਹਿਲਾਂ ਫਾਈਨਲ ਹੀ ਹੁੰਦਾ, ਪਰ ਲਿਸਟ ਹੀ ਇਸ ਵਾਰੀ।
ਫਾਈਨਲ ਤਾਂ ਬੀਬਾ ਜੀ ਦੇ ਕੱਦ ਦਾ ਕੋਈ ਬੰਦਾ ਜਾਂ ਕੋਈ ਕਹਿ ਦਈਏ ਆਪਾਂ ਕੰਪੀਟੀਸ਼ਨ ਜਾਂ ਕਿਸੇ ਨੇ ਹੋਰ ਕਿਸੇ ਸਾਡੇ ਆਗੂ ਨੇ ਟਿਕਟ ਮੰਗੀ ਹੋਵੇ, ਪਾਰਟੀ ਦੇ ਵਿੱਚ ਮੰਗ ਲੈਂਦੇ ਆ, ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਸੀਗੀ। ਬੀਬਾ ਜੀ ਦਾ ਤੈਅ ਸੀਗਾ, ਪਰ ਇੱਕ ਪ੍ਰੋਸੀਜਰ ਦੇ ਵਿੱਚੋਂ ਵਿਚਰਨਾ ਜਿਹੜਾ ਜ਼ਰੂਰੀ ਹੁੰਦਾ, ਉਹ ਪ੍ਰੋਸੀਜਰ ਚੋਂ ਨਿਕਲ ਕੇ ਇਹ ਆਏ ਨੇ। ਪਾਰਟੀ ਦੀ ਹਾਈ ਕਮਾਂਡ ਨੇ, ਸਾਡੇ ਪ੍ਰਧਾਨ ਸਾਹਿਬ ਤੇ ਸਾਰੀ ਕੋਰ ਕਮੇਟੀ ਨੇ ਫੈਸਲਾ ਕਰਕੇ ਇਹ ਫੈਸਲਾ ਲਿਆ ਹੈ ਔਰ ਲੋਕਾਂ ਦੀਆਂ ਭਾਵਨਾਵਾਂ ਨੇ ਜਿਹੜੀ ਉਹਦੀ ਕਦਰ ਕਰਦੇ ਹੋਏ ਬੀਬਾ ਜੀ ਜਿਹੜਾ ਚੌਥੀ ਵਾਰੀ ਇੱਥੋਂ ਚੋਣ ਲੜ
ਸ਼ੁਰੂਆਤ ਆਪਾਂ ਕੀਤੀ ਵੀ ਇੱਕ ਤੋਂ ਬਾਅਦ ਦੂਜੀ ਪਾਰਟੀ, ਦੂਜੀ ਤੋਂ ਤੀਜੀ। ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਵਿੱਚ ਬੜੇ ਵੱਡੇ ਚਿਹਰੇ, ਦਿੱਗਜ ਨੇਤਾ ਬੈਠੇ ਆ, ਜਿਹੜੇ ਅਜੇ ਜਿਨ੍ਹਾਂ ਨੂੰ ਟਿਕਟ ਨਹੀਂ ਸੀ ਜਾਂ ਕੋਈ ਜਿਹੜਾ ਵਿਧਾਨ ਸਭਾ ਚੋਣ ਵੀ ਨਹੀਂ ਲੜਿਆ। ਪਰ ਜਲੰਧਰ ਸੀਟ ਤੇ ਮਹਿੰਦਰ ਸਿੰਘ ਕੇਪੀ, ਉਹ ਕਾਂਗਰਸ ਤੋਂ ਇੱਧਰ ਆ ਕੇ ਆਉਣ ਸਾਰ ਉਹਨਾਂ ਨੂੰ ਟਿਕਟ ਮਿਲਦੀ ਹੈ, ਇਹਦੇ ਵਿੱਚ ਵੀ ਕੋਈ
ਜੇ ਕਿਸੇ ਨਾਲ ਜ਼ਿਆਦਤੀ ਹੁੰਦੀ ਹੈ, ਤਾਂ ਉਹ ਜਿਹੜੀ ਲੋਕ ਵੀ ਬਰਦਾਸ਼ਤ ਨਹੀਂ ਕਰਦੇ। ਔਰ ਤੁਸੀਂ ਜਲੰਧਰ ਦੇ ਨਤੀਜੇ ਵੀ ਦੇਖਿਓ ਹੁਣ ਵੀ ਕੀ ਆਉਣਗੇ। ਸਾਡੀ ਸਾਰੀ ਪਾਰਟੀ ਨੇ, ਜਿੰਨੇ 9 ਹਲਕਾ ਇੰਚਾਰਜ ਨੇ ਉੱਥੇ ਸਾਡੇ, ਪੂਰੀ ਪੰਜਾਬ ਦੀ ਲੀਡਰਸ਼ਿਪ ਨੇ ਉਹਨਾਂ ਦਾ ਸਵਾਗਤ ਕੀਤਾ। ਸਰਦਾਰ ਮਹਿੰਦਰ ਸਿੰਘ ਕੇਪੀ ਬਹੁਤ ਸੁਲਝੇ ਹੋਏ ਘਾਗ ਸਿਆਸਤਦਾਨ ਨੇ। ਉਹਨਾਂ ਨੇ ਕੋਈ ਦਲ ਬਦਲੀ ਇਸ ਕਰਕੇ ਨਹੀਂ ਕੀਤੀ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਨੂੰ ਸਮਝਿਆ, ਸਿਸਟਮ ਨੂੰ ਸਮਝਿਆ ਔਰ ਉਹਨਾਂ ਦੀ ਪਾਰਟੀ ਨੇ ਉਹਨਾਂ ਦੇ ਨਾਲ ਧੱਕਾ ਕੀਤਾ, ਉਹਨਾਂ ਦੇ ਸਿਆਸੀ ਕੱਦ ਦੇ ਨਾਲ ਧੱਕਾ ਕੀਤਾ ਔਰ ਇਸ ਗੱਲ ਦੀ ਹਮਦਰਦੀ ਹੈ ਜਿਹੜੇ ਜਲੰਧਰ ਦੇ ਲੋਕ ਉਹਨਾਂ ਨੂੰ ਦੇਣਗੇ ਔਰ ਇਸ ਚੀਜ਼ ਦੇ ਤੁਸੀਂ ਨਤੀਜੇ ਦੇਖਿਓ। ਔਰ ਜਿਹੜਾ ਉਹਨਾਂ ਦਾ ਵਿਰੋਧੀ ਕਾਂਗਰਸੀ ਉਮੀਦਵਾਰ ਬਣੇ ਹੋਏ ਆ, ਉਹਨਾਂ ਦੇ ਬਹੁਤ ਨੇੜੇ ਦੇ ਰਿਸ਼ਤੇਦਾਰ ਨੇ, ਜਿੱਥੇ ਤੱਕ ਮੇਰੇ ਧਿਆਨ 'ਚ ਸ਼ਾਇਦ ਕੁੜਮੀ ਨੇ ਦੋਨੇ।
ਉਹਨਾਂ ਦੀ ਕੋਈ ਪਹਿਲਾਂ ਜਿਹੜੀ ਆ ਉਹ ਕਮਿਟਮੈਂਟ ਸੀ ਕਿ ਮੈਨੂੰ ਜੇਕਰ
ਨਹੀਂ, ਉਹਨਾਂ ਨੇ ਨਹੀਂ ਕਿਹਾ। ਉਹਨਾਂ ਦੇ ਕੱਦ ਦੀ ਕਦਰ ਕਰਦੇ ਹੋਏ, ਉਹਨਾਂ ਦੇ ਤਜਰਬੇ ਦੀ, ਉਹਨਾਂ ਦੀ ਪੰਜਾਬ ਨੂੰ ਦੇਣ ਦੀ, ਪ੍ਰਧਾਨ ਸਾਹਿਬ ਦੀ ਕੱਲ ਸਟੇਟਮੈਂਟ ਆਈ ਹੈ ਵੀ ਦੁਆਬੇ ਦਾ ਕੋਈ ਘਰ ਨਹੀਂ ਹੋਣਾ ਜਿਹੜਾ ਕੇਪੀ ਸਾਹਿਬ ਦੇ ਨਾਲ ਨਾ ਜੁੜਿਆ ਹੋਵੇ ਔਰ ਉਹਨਾਂ ਦੇ ਉਸ ਤਜਰਬੇ ਨੂੰ ਜਿਹੜਾ 50 ਸਾਲ ਉਹਨਾਂ ਨੇ ਇੱਕ ਪਾਰਟੀ ਵਾਸਤੇ ਲਾਏ ਹੈ, ਉਹਦੇ ਨਾਲ ਜ਼ਿਆਦਤੀ ਕੀਤੀ ਹੈ। ਬਾਹਰਲੇ ਹਲਕੇ ਤੋਂ ਲਿਜਾ ਕੇ ਉੱਥੇ ਕਿਸੇ ਨੂੰ ਉਮੀਦਵਾਰ ਬਣਾਉਂਦੇ ਆ ਸਾਬਕਾ ਮੁੱਖ ਮੰਤਰੀ ਸਾਹਿਬ ਨੇ ਔਰ ਦੇਖੋ ਫਿਰ ਉਹਨਾਂ ਨਾਲ ਧੱਕਾ ਹੋਇਆ ਤਾਂ ਸਾਡੀ ਪਾਰਟੀ ਦੇ ਲੋਕਾਂ ਨੇ ਚੰਗੇ ਬੰਦੇ ਦੀ ਕਦਰ ਕੀਤੀ ਔਰ ਸਾਰੇ ਉੱਥੇ ਹਾਜ਼ਰ ਸੀ।
ਲੋਕਾਂ ਦੇ ਵਿੱਚ ਤੇ ਬਾਕੀ ਜਿਹੜੀ ਆ ਆਪੋਜੀਸ਼ਨ ਪਾਰਟੀਆਂ ਹੈਗੀਆਂ, ਉਹਦੇ ਵਿੱਚ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ ਕਿ ਬਾਦਲ ਸਾਹਿਬ ਤੋਂ ਜਾਣ ਤੋਂ ਬਾਅਦ ਜਿਹੜੇ ਸਭ ਤੋਂ ਸੀਨੀਅਰ ਲੀਡਰ ਉਹ ਹੈਗੇ ਸੀ ਭੁੰਦੜ ਸਾਹਿਬ। ਤੁਸੀਂ ਭੁੰਦੜ ਸਾਹਿਬ ਦੇ ਬਹੁਤ ਨੇੜੇ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਇਹ ਸੋਚ ਰਹੇ ਆ ਕਿ ਉਹਨਾਂ ਤੋਂ ਬਾਅਦ ਉਹ ਨਹੀਂ ਕੋਈ ਸੀਟ ਕਿਉਂ ਨਹੀਂ ਲੜ ਰਹੇ?
ਨਹੀਂ, ਭੂੰਦੜ ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਬਹੁਤ ਲੋਕ ਬਣ ਜਾਂਦੇ ਆ, ਵਿਧਾਨਕਾਰ ਐਮਐਲਏ ਬਹੁਤ ਲੋਕ ਬਣ ਜਾਂਦੇ ਆ, ਵਜ਼ੀਰ ਬਣ ਜਾਂਦੇ ਆ, ਪਰ ਲੀਡਰ ਬਣਨਾ ਬਹੁਤ ਔਖਾ ਹੈ। ਸਰਦਾਰ ਬਲਵਿੰਦਰ ਸਿੰਘ ਦੀ, ਭੂੰਦੜ ਸਾਹਿਬ ਦੀ ਜਿਹੜੀ ਘਾਲਣਾ ਘਾਲੀ ਹੋਈ ਹੈ, ਉਹ ਇੱਕ ਲੀਡਰ ਬਣੇ ਆ, ਦੇਸ਼ ਦੇ ਲੀਡਰ ਨੇ, ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਹੈ। ਉਹ ਵਿਚਾਰਧਾਰਾ ਦੇ, ਪਾਰਟੀ ਦੇ ਅਨੁਸ਼ਾਸਨ ਦੇ, ਪਰਿਵਾਰ ਦੇ ਵਿੱਚ ਤਿਆਗ ਦੀ ਜਿਹੜੀ ਬਹੁਤ ਵੱਡੀ ਮੂਰਤ ਨੇ ਔਰ ਉਹਨਾਂ ਨੇ ਕਦੇ ਜਿਹੜੇ ਮਤਲਬ ਰਾਜਨੀਤੀ ਦੇ ਵਿੱਚ ਪਦ ਕਹਿ ਦਿੰਦੇ, ਅਹੁਦੇ, ਉਹਨਾਂ ਦਾ ਕਦੇ ਲਾਲਚ ਹੀ ਨਹੀਂ ਕੀਤਾ। ਅਹੁਦੇ ਦੀ ਪਹਿਚਾਣ ਸਰਦਾਰ ਬਲਵਿੰਦਰ ਸਿੰਘ ਭੂੰਦੜ ਕਰਕੇ ਬਣਦੀ ਹੈ। ਕੋਈ ਇਹੋ ਜਿਹਾ ਅਹੁਦਾ ਨਹੀਂ ਦੁਨੀਆ ਤੇ ਹੈ ਜਿਹਦੇ ਨਾਲ ਬਲਵਿੰਦਰ ਸਿੰਘ ਭੂੰਦੜ ਨੂੰ ਕੋਈ ਮਤਲਬ ਜਿਹੜਾ ਨਾਂ ਚਮਕਦਾ ਹੋਵੇ। ਬਲਵਿੰਦਰ ਸਿੰਘ ਭੂੰਦੜ ਇੱਕ ਖੁਦ ਹੀ ਬ੍ਰਾਂਡ ਹੈ ਔਰ ਇੱਕ ਹਲਕਾ, ਇੱਕ ਪਾਰਟੀ, ਇੱਕ ਲੀਡਰ ਦੇ ਨਾਲ ਸਾਰੀ ਜ਼ਿੰਦਗੀ ਟਪਾਤੀ, ਇਹ ਤਾਂ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਣਾ। ਇਹ ਤਾਂ ਇਤਿਹਾਸ, ਰਾਜਨੀਤੀ ਦੇ ਇਤਿਹਾਸ 'ਚ ਜਿਹੜਾ ਸੁਨਹਿਰੇ ਪੰਨਿਆਂ 'ਚ ਲਿਖਿਆ ਜਾਊਗਾ। ਉਹ ਪੰਜ ਵਾਰ ਐਮਐਲਏ ਬਣੇ। ਤੁਸੀਂ ਕਹਿੰਦੇ ਚੋਣ ਨੇ ਕਿਉਂ ਨਹੀਂ ਲੜੇ? ਉਹ ਪੰਜ ਵਾਰ ਐਮਐਲਏ ਬਣੇ, ਤਿੰਨ ਵਾਰੀ ਮੈਂਬਰ ਰਾਜ ਸਭਾ ਬਣੇ, ਹੁਣ ਉਹ ਚੋਣ ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਨੇ ਤੇ ਕਿ ਸਾਰੇ ਪੰਜਾਬ ਦੀ ਜਿਹੜੀ ਚੋਣ ਮੈਨੀਫੈਸਟੋ ਭੂੰਦੜ ਸਾਹਿਬ ਨੇ ਬਣਾਉਣੀ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਕੋਈ ਮਾਮਲਾ ਹੁੰਦਾ, ਚਾਹੇ ਸਿੱਕਮ 'ਚ ਹੋਵੇ, ਮਨੀਪਾਲ 'ਚ ਹੋਵੇ, ਕਰਨਾਟਕਾ 'ਚ ਹੋਵੇ, ਮੱਧ ਪ੍ਰਦੇਸ਼ 'ਚ ਹੋਵੇ, ਯੂਪੀ 'ਚ ਹੋਵੇ, ਸਭ ਤੋਂ ਪਹਿਲਾਂ ਭੂੰਦੜ ਸਾਹਿਬ ਉੱਥੇ ਪਹੁੰਚੇ ਹੁੰਦੇ ਆ। ਇੱਕ ਮੈਂਬਰ ਪਾਰਲੀਮੈਂਟ ਹੋਣਾ ਜਾਂ ਟਿਕਟ ਲੜਨਾ ਇਹ ਮਾਇਨੇ ਨਹੀਂ ਰੱਖਦਾ, ਉਹਨਾਂ ਦਾ ਪਾਰਟੀ ਦੀਆਂ ਨੀਤੇ ਘਾੜੇ ਹੋਣਾ ਬਹੁਤ ਵੱਡੇ ਮਾਇਨੇ ਰੱਖਦਾ ਹੈ। ਇਹ ਚੋਣਾਂ ਤਾਂ ਮਤਲਬ ਬਹੁਤ ਲੋਕ ਲੜ ਰਹੇ ਨੇ, ਲੜਦੇ ਹੀ ਰਹੇ।
ਕੁਝ ਕੁ ਦਿਨ ਪਹਿਲਾਂ ਜਦੋਂ ਕੰਪੇਨ ਦੇ ਆਏ ਸੀ ਖੁੱਡੀਆਂ ਸਾਹਿਬ, ਨਾਲ ਆਏ ਸੀ ਇੱਥੋਂ ਦੇ ਐਮਐਲਏ ਗੁਰਪ੍ਰੀਤ ਬਣਾਵਾਲੀ। ਉਹਨਾਂ ਵੱਲੋਂ ਇੱਕ ਬੜੀ ਤੰਜ ਕੱਸ ਕੱਸ ਕੇ ਇੱਕ ਬਿਆਨਬਾਜ਼ੀ ਕੀਤੀ ਗਈ ਕਿ ਬਾਬਾ ਬੋਹੜ ਨਹੀਂ ਅਸੀਂ ਛੱਡਿਆ ਤਾਂ ਇੱਥੇ ਕੀ ਜਿਹੜੀ ਨੰਨੀ ਛਾਂ ਉਹ ਕੀ ਚੀਜ਼ ਆ? ਇਹਦੇ ਬਾਰੇ ਕੀ ਵਿਚਾਰ ਆ ਤੁਹਾਡਾ?
ਦੇਖੋ, ਨੰਨੀ ਛਾਂ ਇੱਕ ਵਿਅਕਤੀ ਨਹੀਂ ਹੈ, ਨੰਨੀ ਛਾਂ ਇੱਕ ਸੋਚ ਹੈ। ਨੰਨੀ ਛਾਂ ਕੀ ਸੋਚਦੀ ਹੈ, ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਦਾ ਹਾਂ ਕਿ ਨੰਨੀ ਛਾਂ ਨੇ ਪਿਛਲੇ 15 ਸਾਲਾਂ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਤੇ ਅਕਾਲ ਤਖਤ ਸਾਹਿਬ ਤੋਂ 25 ਲੱਖ ਬੂਟਿਆਂ ਦਾ ਪ੍ਰਸ਼ਾਦ ਵੰਡਿਆ ਤੇ ਉਹ 25 ਲੱਖ ਬੂਟੇ ਜਿੱਥੇ ਵੀ ਫਲ ਫੁੱਲ ਦੇ ਰਹੇ ਹੈ, ਹਵਾ ਦੇ ਰਹੇ ਹੈ, ਉਹ ਨਹੀਂ ਦੇਖਦੇ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਆਕਸੀਜਨ ਜਾਂਦੀ ਹੈ ਕਿ ਕਾਂਗਰਸੀ ਨੂੰ ਜਾਂਦੀ ਹੈ। ਨੰਨੀ ਛਾਂ ਨੇ ਪਿੰਡਾਂ ਦੇ ਵਿੱਚ ਪੜ੍ਹੀਆਂ ਲਿਖੀਆਂ ਬੇਰੁਜ਼ਗਾਰ ਲੜਕੀਆਂ ਦੇ ਲਈ ਸਿਲਾਈ ਸੈਂਟਰ ਖੋਲ੍ਹੇ। 20,000 ਦੇ ਨੇੜੇ ਲੜਕੀਆਂ ਨੇ ਸਿਲਾਈ ਸਿੱਖੀ, ਉਹਨਾਂ ਨੂੰ ਮਸ਼ੀਨਾਂ ਵੀ ਫ੍ਰੀ ਵੰਡੀਆਂ, ਉਹਨਾਂ ਦੇ ਚੁੱਲ੍ਹੇ ਚੱਲਦੇ ਕੀਤੇ, ਉਹਨਾਂ ਨੂੰ ਮਤਲਬ ਸੈਲਫ ਇੰਪਲਾਇਡ ਆਪਾਂ ਕਹਿ ਦਿੰਦੇ ਹਾਂ, ਸਵੈ ਰੁਜ਼ਗਾਰ ਦੇ ਕਾਬਲ ਕੀਤਾ। ਇਹ ਸੋਚ ਨੂੰ ਜਿਹੜੇ ਬੰਦੇ ਸੋਚਦੇ ਵੀ ਜੜ੍ਹਾਂ ਪੱਟ ਦਿਆਂਗੇ, ਇਹ ਤੋਂ ਵੱਡੇ ਤਾਂ ਉਹ ਹੋ ਸਕਦੇ ਆ। ਉਹ 25 ਲੱਖ ਦੀ ਥਾਂ ਤੇ 26 ਲੱਖ ਬੂਟੇ ਲਾ ਦੇਣ, ਅਸੀਂ ਉਹਨਾਂ ਨੂੰ ਸਲਾਮ ਕਰਾਂਗੇ। ਉਹ 20,000 ਕੁੜੀ ਦੀ ਥਾਂ ਤੇ 25,000 ਕੁੜੀ ਨੂੰ ਰੁਜ਼ਗਾਰ ਦੇ ਦੇਣ, ਅਸੀਂ ਉਸ ਨੂੰ ਛਾਂ ਕਰਾਂਗੇ, ਮਤਲਬ ਉਹਨਾਂ ਦਾ ਜੀ ਆਇਆਂ ਆਖਾਂਗੇ, ਸਵਾਗਤ ਕਰਾਂਗੇ ਉਹਨਾਂ ਦੀ ਇਸ ਗੱਲ ਦਾ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਜਦੋਂ ਕਿਸੇ ਦੇ ਕੋਲ ਵਿਚਾਰਧਾਰਾ ਮੁੱਕ ਜਾਂਦੀ ਹੈ, ਜਦੋਂ ਉਹਦੇ ਕੋਲ ਆਪਣੀਆਂ ਦਲੀਲਾਂ ਮੁੱਕ ਜਾਂਦੀਆਂ, ਉਦੋਂ ਜਾਤੀ ਹਮਲੇ ਕਰਦਾ ਹੈ। ਔਰ ਜਾਤੀ ਹਮਲੇ ਕਰਨ ਵਾਲਾ ਸਿਆਸਤਦਾਨ ਕਦੇ ਵੀ ਵੱਡਾ ਨਹੀਂ ਹੋ ਸਕਦਾ। ਉਹਦੇ ਕੋਲ ਅਹੁਦਾ ਹੋ ਸਕਦਾ, ਪਰ ਅੰਦਰੋਂ ਉਹ ਥੋਥਾ ਹੀ ਹੋਊਗਾ।
ਇੱਕ ਕਿਤੇ ਨਾ ਕਿਤੇ ਇੱਕ ਗੱਲ ਚੱਲ ਰਹੀ ਆ, ਜਿਵੇਂ ਰਾਜ ਸਭਾ ਮੈਂਬਰ ਰਹੇ ਆ ਬਲਵਿੰਦਰ ਸਿੰਘ ਭੂੰਦੜ ਜੀ, ਉਹਨਾਂ ਨੇ ਪਿੰਡ ਗੋਦ ਲਿਆ ਸੀ, ਤੁਹਾਡੇ ਧਿਆਨ 'ਚ ਜਿੱਥੇ ਸੋਲੀਸਰ ਗੁਰਦੁਆਰਾ ਸਾਹਿਬ ਵੀ ਆ, ਪਰ ਉੱਥੇ ਅਜੇ ਤੱਕ ਕੋਈ ਵਿਕਾਸ ਦਾ ਨਾਮੋ ਨਿਸ਼ਾਨ ਨਹੀਂ। ਪਿਛਲੀ ਵਾਰ ਮੈਨੂੰ ਅੱਜ ਵੀ ਚੇਤੇ ਆ, ਜਦੋਂ ਅਸੀਂ ਉੱਥੇ ਜਨਤਾ ਦੀ ਰਾਏ ਜਾਣਨ ਵਾਸਤੇ ਗਏ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ, ਉੱਥੇ ਵੀ ਫੁੱਟ-ਫੁੱਟ ਕੇ ਰੋ ਰਹੇ ਆ ਕਿ ਇੱਥੇ ਤਾਂ ਕੋਈ ਵਿਕਾਸ ਦਾ ਤੰਦ ਵੀ ਨਹੀਂ ਕੱਤਿਆ।
ਦੇਖੋ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਬਾਰੇ ਬਹੁਤ ਸਾਰੇ ਇੱਥੇ ਅੱਜ ਕੱਲ੍ਹ ਯੁੱਗ ਹੈਗਾ ਜਿਹੜਾ ਸੋਸ਼ਲ ਮੀਡੀਆ IT ਦਾ, ਬਹੁਤ ਸਾਰੇ ਮੇਰੇ ਨੌਜਵਾਨ ਵੀਰ ਗਲਾ ਪਾੜ-ਪਾੜ ਕੇ ਕਹਿੰਦੇ ਸੀ ਵੀ ਭੂੰਦੜ ਸਾਹਿਬ ਦੇ ਫੰਡਾਂ ਦਾ ਹਿਸਾਬ ਦਿਓ। ਮੈਂ ਕਹਿਣਾ ਵੀ ਭੂੰਦੜ ਸਾਹਿਬ ਦੇ 99% fund as a member parliament ਹਲਕਾ ਸਰਦੂਲਗੜ੍ਹ 'ਚ ਲੱਗੇ, ਇੱਕ ਪੈਸਾ ਬਾਹਰ ਨਹੀਂ ਗਿਆ। ਸਾਡੇ ਸਾਬਕਾ ਵਿਧਾਇਕ ਸਰਦਾਰ ਦਿਲਰਾਜ ਸਿੰਘ ਜੀ ਭੂੰਦੜ ਸਾਹਿਬ ਨੇ 20 ਕਰੋੜ ਰੁਪਇਆ ਐਮਪੀ ਸਾਹਿਬ ਦੇ ਫੰਡਾਂ ਦਾ ਸਰਕਾਰੀ ਸਕੂਲਾਂ ਦੀ ਡਿਵੈਲਪਮੈਂਟ ਤੇ ਲਾਇਆ ਔਰ ਦੇਸ਼ ਦੇ ਵਿੱਚ ਸਰਦੂਲਗੜ੍ਹ ਹਲਕਾ, ਸਰਦੂਲਗੜ੍ਹ ਸਬ ਡਿਵੀਜ਼ਨ ਹੈ ਜਿਹੜੀ, ਉਹ ਪਹਿਲੇ ਨੰਬਰ ਤੇ ਆਈ ਹੈ। ਔਰ ਕੰਮ ਕਿਸ ਨੂੰ ਕਹਿੰਦੇ ਆ ਕਿ ਕੰਮ ਕੀਤੇ ਹੋਣ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਦਿਲਰਾਜ ਸਿੰਘ ਭੂੰਦੜ ਨੇ, ਤੇ ਪੋਸਟਾਂ ਪਾਉਣ ਵਿਰੋਧੀ ਧਿਰ ਦੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ। ਉਹਨਾਂ ਨੇ ਸਾਡੇ ਜਿਹੜੇ ਲੀਡਰਾਂ ਦੇ ਵਿਕਾਸ ਕੀਤੇ ਸਕੂਲਾਂ ਨੂੰ ਪਹਿਲੇ ਨੰਬਰ ਤੇ ਲਿਆ ਕੇ ਤੇ ਉੱਥੇ ਆਪਦੇ ਸੋਸ਼ਲ ਮੀਡੀਆ ਤੇ ਪਾਇਆ ਵੀ ਅਸੀਂ ਇਹਨੇ ਕੀਤਾ। ਹੁਣ ਘਰਾਂਗਣੇ ਸਕੂਲ ਦੀ ਇਹ ਬਹੁਤ ਮਸ਼ਹੂਰੀ ਕਰ ਰਹੇ ਆ।
ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਮੈਂ ਕਹਿੰਦਾ ਵੀ ਘਰਾਂਗਣੇ ਸਕੂਲ 'ਚ ਜਾ ਕੇ ਪੁੱਛੋ ਨਾ ਵੀ ਫੰਡ ਦਿੱਤਾ ਕਿਹਨੇ, ਡਿਵੈਲਪ ਕੀਤਾ ਕਿਹਨੇ ਹੈ। ਇਹ ਜਿਹੜਾ ਮਤਲਬ ਭੂੰਦੜ ਸਾਹਿਬ ਦੇ ਬਾਰੇ ਕਹਿੰਦੇ ਸੀ, ਮੈਂ ਕਹਿੰਦਾ ਹੁਣ ਮੈਂਬਰ ਰਾਜ ਸਭਾ 7 ਨੇ ਜੀ, ਮੈਨੂੰ 7 ਰੁਪਈਆਂ ਦਾ ਹਿਸਾਬ ਦੇ ਦਿਓ ਵੀ ਉਹਨਾਂ ਨੇ ਕਿੱਥੇ ਫੰਡ ਦਿੱਤਾ ਪੰਜਾਬ ਦੇ ਵਿੱਚ। ਇਹਦੇ ਲਈ ਤੁਸੀਂ ਯੋਜਨਾ ਬੋਰਡ ਤੋਂ ਕਿਤੋਂ ਵੀ ਪਤਾ ਕਰੋ, ਭੂੰਦੜ ਸਾਹਿਬ ਨੇ ਆਪਣੇ ਜਿੰਨੇ ਤਿੰਨ ਟਰਮਾਂ ਉਹ ਰਾਜ ਸਭਾ ਦੇ ਮੈਂਬਰ ਰਹੇ, ਇੱਕ ਵਾਰੀ ਵਿੱਚ ਦੀ ਐਮਐਲਏ ਜਿੱਤੇ ਤਾਂ 4 ਸਾਲ ਰਹੇ ਸੀ, ਉਹ 16 ਸਾਲ ਰਾਜ ਸਭਾ ਮੈਂਬਰ ਰਹੇ ਹੈ। 99% ਫੰਡ ਕੱਲੇ ਸਰਦੂਲਗੜ੍ਹ ਹਲਕੇ 'ਚ ਲੱਗਿਆ।
ਚੋਣ ਮੈਨੀਫੈਸਟੋ ਦੇ ਵਿੱਚ ਕੋਈ ਬਦਲਾਵ, ਕਿਉਂਕਿ ਜਿਹੜਾ ਵਾਅਦੇ ਤਾਂ ਹਰੇਕ ਕਰਦਾ, ਕੋਈ ਨਵਾਂ ਇਹਦੇ ਵਿੱਚ ਕੋਈ ਪੁਆਇੰਟ?
ਇਹ ਗੱਲ ਮੈਂ ਬਹੁਤ ਗਰੰਟੀ ਨਾਲ ਕਹਿ ਸਕਦਾ ਹਾਂ ਵੀ ਸਰਦਾਰ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪੰਜਾਬ ਦੇ, ਪੰਜਾਬੀਆਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਹੱਕਾਂ ਲਈ ਲੜਦਿਆਂ ਨੇ ਲਾਤੀ, ਉਹਨਾਂ ਨੇ ਕਦੇ ਕਿਸੇ ਅਹੁਦੇ ਨੂੰ ਤਰਜੀਹ ਨਹੀਂ ਦਿੱਤੀ। ਰਾਜਨੀਤਿਕ ਸੁੱਖ ਭੋਗਣ ਦੀਆਂ ਗੱਲਾਂ ਉਹਨਾਂ ਨੇ ਕਦੇ ਨਹੀਂ ਕੀਤੀਆਂ। ਉਹਨਾਂ ਨੇ ਜ਼ਿੰਮੇਵਾਰੀ ਜਿਹੜੀ ਉਹਨਾਂ ਤੇ ਪੈਂਦੀ ਹੈ ਉਹਨੂੰ ਨਿਭਾਉਣ ਦੀਆਂ ਗੱਲਾਂ ਕੀਤੀਆਂ। ਜਿਹੜੇ ਪੰਜਾਬ ਦੇ ਸੰਵੇਦਨਸ਼ੀਲ ਮੁੱਦੇ ਨੇ ਹੁਣ ਉਹਨਾਂ ਦੇ ਬਾਰੇ ਹੱਲ ਨਿਕਲਣ ਦੇ ਜਿਹੜੇ, ਦੇਖੋ ਹੱਲ ਹੋਣੇ ਸੱਤਾ 'ਚ ਆ ਕੇ ਆ, ਪੰਜਾਬ ਦੇ ਲੋਕ ਪਿਆਰ ਦੇਣਗੇ। ਪ੍ਰਧਾਨ ਜੀ ਨੇ ਪਾਰਟੀ ਨੂੰ ਬਿਲਕੁਲ ਹੇਠਲੇ ਪੱਧਰ ਤੋਂ ਜਿਹੜਾ ਕੂੜ ਪ੍ਰਚਾਰ ਕਰਕੇ ਪੰਜਾਬੀਆਂ ਦੇ ਦਿਮਾਗ 'ਚ ਇਹ ਬਿਠਾਤਾ ਸੀ ਵੀ ਅਕਾਲੀ ਦਲ ਜਿਹੜਾ ਹੈਗਾ ਪੰਜਾਬ ਦਾ ਭਲਾ ਨਹੀਂ ਚਾਹੁੰਦਾ। ਪੰਜਾਬੀਆਂ ਨੂੰ ਹੁਣ ਪਤਾ ਲੱਗ ਗਿਆ ਵੀ ਜੇ ਪੰਜਾਬ ਦਾ ਕਿਤੋਂ ਭਲਾ ਹੋ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਹੋ ਸਕਦਾ। ਔਰ ਭੂੰਦੜ ਸਾਹਿਬ ਦੀ ਰਹਿਨਮਾਈ 'ਚ ਜਿਹੜਾ ਚੋਣ ਮੈਨੀਫੈਸਟੋ ਬਣੂਗਾ, ਪੰਜਾਬ ਦੇ ਸਾਰੇ ਸੰਵੇਦਨਸ਼ੀਲ ਮੁੱਦਿਆਂ ਦੇ ਹੱਲ ਦੀ ਜਿਹੜੀ ਰਾਹ ਨੇ ਉਹਦੇ 'ਚ ਤੁਹਾਨੂੰ ਦਿਖਾਈ ਦੇਣਗੇ। ਔਰ ਪ੍ਰਮਾਤਮਾ ਕਿਰਪਾ ਕਰੇ, ਪੰਜਾਬ ਦੇ ਲੋਕ ਸਾਥ ਦੇਣ ਤੇ ਫਿਰ ਰਾਹ ਨਿਕਲਦੇ ਵੀ ਤੁਸੀਂ ਦੇਖੋ।
ਵਿਰੋਧ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਅੱਜ ਵੀ ਜਿਵੇਂ ਹਰੇਕ ਪਾਰਟੀ ਦਾ ਵਿਰੋਧ ਹੋ ਰਿਹਾ, ਉਹ ਕਿੱਥੇ ਕੁ ਕਮੀ ਰਹਿ ਜਾਂਦੀ?
ਦੇਖੋ, ਜਿਹੜੇ ਤਾਂ ਕਹਿੰਦੇ ਆ ਵੀ ਕਿਸੇ ਲਈ ਟੋਆ ਪੱਟਾਂਗੇ ਤੇ ਆਪ ਹੀ ਡਿੱਗਦੇ ਆ। ਜਿਹੜੀ ਪਿੱਛੇ ਜੇ ਕੂੜ ਪ੍ਰਚਾਰ ਤੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਡਲਿਆਂ ਦੀਆਂ ਗੱਲਾਂ ਜਾਂ ਜੇ ਉਹ ਦੱਸਣ ਦੀਆਂ ਗੱਲਾਂ ਹੋਈਆਂ ਸੀਗੀਆਂ, ਉਹ ਗੱਲਾਂ ਜਿਨ੍ਹਾਂ ਨੇ ਕੀਤੀਆਂ ਸੀ ਉਹਨਾਂ ਨੂੰ ਫੇਸ ਕਰਨੀਆਂ ਪੈ ਰਹੀਆਂ। ਅਸੀਂ ਅੱਜ ਵੀ ਭੂੰਦੜ ਸਾਹਿਬ ਦੇ ਨਾਲ ਜਾਂਦੇ ਹਾਂ, ਭੂੰਦੜ ਸਾਹਿਬ ਜਮਾਂ ਇੱਕ ਸਿੰਪਲ ਲੇਮੈਨ ਦੀ ਤਰ੍ਹਾਂ ਲੋਕਾਂ 'ਚ ਵਿਚਰਦੇ ਆ। ਸਾਨੂੰ ਕੋਈ ਘੇਰਦਾ ਨਹੀਂ, ਕੋਈ ਪੁੱਛਦਾ ਨਹੀਂ। ਸਾਡੇ ਕੰਮ ਬੋਲਦੇ ਲੀਡਰਾਂ ਦੇ ਕੀਤੇ, ਸਾਡੀ ਪਾਰਟੀ ਦੇ ਕੀਤੇ ਕੰਮ ਬੋਲਦੇ ਆ। ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਅਸੀਂ ਬੀਬਾ ਹਰਸਿਮਰਤ ਕੌਰ ਦੇ ਜੀ ਦੇ ਨਾਲ 80 ਪਿੰਡ ਹਲਕਾ ਸਰਦੂਲਗੜ੍ਹ ਦੇ ਲਗਭਗ ਮਾਨਸਾ ਬੁਢਲਾਡੇ ਦੇ ਵਿੱਚ ਵੀ ਕੰਪੇਨ ਹੈ ਜਿਹੜੀ ਉਹਨਾਂ ਨੇ ਪਹਿਲੇ ਰਾਊਂਡ ਦੀ ਪੂਰੀ ਕਰ ਲਈ। ਸਾਨੂੰ ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਆਈ। ਲੋਕਾਂ ਨੇ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ ਔਰ ਵਿਸ਼ਵਾਸ ਦਿੱਤਾ ਕਿ ਵੀ ਅਸੀਂ ਤੁਹਾਡੇ ਨਾਲ ਹੁਣ ਨਿਭਾਂਗੇ। ਜੇ ਕਿਸੇ ਤੋਂ ਗਲਤੀ ਵੀ ਹੋਈ ਹੈ, ਕੋਈ ਕੂੜ ਪ੍ਰਚਾਰ ਦੇ ਵਿੱਚ ਮੰਨ ਲਓ ਆ ਗਿਆ ਬੰਦਾ, ਤਾਂ ਉਹ ਵਾਪਸ ਆ ਰਿਹਾ। ਔਰ ਸਾਡੇ ਲੀਡਰਾਂ ਦੀ ਇਹ ਖੂਬਸੂਰਤੀ ਹੈ ਕਿ ਉਹ ਬਹੁਤ ਵੱਡੇ ਜਿਗਰੇ ਦੇ ਨਾਲ ਉਹਨਾਂ ਬੰਦਿਆਂ ਨੂੰ ਆਪਣੇ ਗਲ ਲਾ।
ਕਿ ਬੀਜੇਪੀ ਤੇ ਅਕਾਲੀ ਦਲ ਦਾ ਸੰਗਠਨ ਉਹ ਕਿੱਥੇ ਕੋਈ ਕਮੀ ਰਹਿ ਗਈ? ਇਹਨਾਂ ਨੇ ਨਹੀਂ ਕੀਤਾ ਜਾਂ ਉਹਨਾਂ ਨੇ ਨਹੀਂ ਕੀਤਾ, ਕੀ ਵਿਚਲੀ ਗੱਲ ਸੀ?
ਰਾਜਨੀਤੀ ਦਾ ਇਤਿਹਾਸ ਜੇ ਪੜ੍ਹੀਏ ਤੇ ਬੀਜੇਪੀ ਜਿੱਥੇ ਅੱਜ ਖੜ੍ਹੀ ਹੈ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਬਹੁਤ ਵੱਡਾ ਤਿਆਗ ਸੀ। ਜਦੋਂ ਉਹਨਾਂ ਨੂੰ ਮੌਕੇ ਮਿਲਦੇ ਸੀ, ਉਹਨਾਂ ਨੇ ਬੀਜੇਪੀ ਦੇ ਨਾਲ ਖੜ੍ਹ ਕੇ ਸਿਰਫ ਕਾਂਗਰਸ ਦਾ ਜਿਹੜਾ ਵਿਰੋਧ ਕੀਤਾ ਸੀ ਤੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਸੀਗੀ, ਔਰ ਇਸ ਦੇ ਨਾਲ ਪੰਜਾਬ ਨੂੰ ਬਹੁਤ ਕੁਝ ਮਿਲਿਆ ਬੀਜੇਪੀ ਦੇ ਨਾਲ, ਔਰ ਬੀਜੇਪੀ ਦੇ ਬਹੁਤ ਸਾਰੇ ਨੇਤਾਵਾਂ ਨੂੰ ਅਹੁਦਿਆਂ ਤੇ ਰਹਿ ਕੇ ਕੰਮ ਕਰਨ ਦਾ, ਪੰਜਾਬ ਦਾ ਭਲਾ ਕਰਨ ਦਾ ਮੌਕਾ ਮਿਲਿਆ। ਇਹ ਹੁਣ ਕੁਛ ਜਿਹੜੀਆਂ ਪੰਜਾਬ ਦੀਆਂ ਮੰਗਾਂ ਸੀ, ਅਕਾਲੀ ਦਲ ਨੇ ਇਹ ਜਿਹੜੀ ਅਸੀਂ ਅਖਬਾਰਾਂ 'ਚ ਪੜ੍ਹਨ ਨੂੰ ਮਿਲੀ ਹੈ, ਕੋਰ ਕਮੇਟੀ ਨੇ ਜੋ ਫੈਸਲਾ ਕੀਤਾ ਸੀ ਵੀ ਜੇ ਬੀਜੇਪੀ ਇਹ ਮੰਗਾਂ ਮੰਨਦੀ ਹੈ ਤਾਂ ਸਾਡਾ ਜਿਹੜਾ ਗਠਬੰਧਨ ਦੁਬਾਰਾ ਹੋ ਸਕਦਾ। ਸ਼ਾਇਦ ਉਹਨਾਂ ਮੰਗਾਂ ਦੇ ਵਿੱਚ ਕੋਈ ਗੱਲ ਹੋਈ ਹੋਣੀ ਹੈ ਪੰਜਾਬ ਦੇ ਭਲੇ ਦੀਆਂ ਜਿਹੜੀਆਂ ਸੀਗੀਆਂ। ਜੇ ਉਹ ਨਹੀਂ ਮੰਨੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਸਿੱਧਮ ਸਿੱਧੀ ਗੱਲ ਹੀ ਇੱਕ ਹੈ ਵੀ ਪੰਜਾਬ ਦੇ ਕਿਸਾਨ ਦੀ, ਮਜ਼ਦੂਰ ਦੀ ਗੱਲ ਕਰਨੀ ਹੈ। ਜੇ ਉਹਨਾਂ ਨੇ ਨਹੀਂ ਮੰਨੀ ਤਾਂ ਇਹਨਾਂ ਨੇ ਮਤਲਬ ਵੀ ਉਹ ਗਠਬੰਧਨ ਤੋਂ ਮਨ੍ਹਾ ਕਰਤਾ। ਔਰ ਜਦੋਂ ਵੀ ਕਿਤੇ ਪੰਜਾਬੀਆਂ ਨੂੰ ਲੋੜ ਪਈ ਹੈ, ਸ਼੍ਰੋਮਣੀ ਅਕਾਲੀ ਦਲ ਤੇ ਉਹਦੇ ਆਗੂ ਆ ਜਿਹੜੇ, ਉਹ ਪਹਿਲੀ ਕਤਾਰ 'ਚ ਖੜ੍ਹੇ ਦਿਖਾਈ ਦਿੱਤੇ ਹੈ, ਕਦੇ ਪਿੱਛੇ ਨਹੀਂ ਹਟੇ। ਔਰ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣੀ ਚਾਹੁੰਦਾ ਵੀ ਆਪਣੇ ਪੰਜਾਬੀਆਂ ਦੇ ਆਮ ਗੱਲ ਹੁੰਦੀ ਹੈ ਵੀ ਜਿਹੜੀ ਲਾਲ ਟਾਹਲੀ ਹੁੰਦੀ ਹੈ ਉਹ ਬਹੁਤ ਕੀਮਤੀ ਹੁੰਦੀ ਹੈ, ਔਰ ਲਾਲ ਟਾਹਲੀ ਬਣਨ 'ਚ 50 ਸਾਲ ਲੱਗ ਜਾਂਦੇ ਆ। ਤੇ ਹੁਣ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਅਸੀਂ 15 ਸਾਲ ਮੈਂਬਰ ਪਾਰਲੀਮੈਂਟ ਬਣਾਇਆ। ਉਹਨਾਂ ਨੇ ਇਮਾਨਦਾਰੀ ਦੇ ਨਾਲ ਬੇਦਾਗ ਰਹਿ ਕੇ ਸਾਰਿਆਂ ਦਾ ਜਿਹੜਾ ਨਾਮ ਉੱਚਾ ਕੀਤਾ ਹੈ। ਤੇ ਜਿਹੜਾ ਦਰਖਤ ਸਾਨੂੰ ਹੁਣ ਛਾਂ ਦੇ ਰਿਹਾ ਹੈ, ਜਿਹਦੀ ਉਮਰ 15 ਸਾਲ ਹੋ ਗਈ, ਸਾਨੂੰ ਉਸੇ ਨੂੰ ਜਿਹੜਾ ਪਾਣੀ ਲਾਉਣਾ ਚਾਹੀਦਾ ਹੈ, ਉਸੇ ਦਾ ਆਨੰਦ ਮਾਣਨਾ ਚਾਹੀਦਾ ਹੈ, ਨਾ ਕਿ ਨਵੀਆਂ ਕਲਮਾਂ ਨੂੰ ਪਾਣੀ ਲਾਈਏ, ਉਹ ਜਿੱਦੇ ਦਰਖਤ ਬਣਨਗੇ ਦੇਖੀ ਜਾਊਗੀ। ਇਹ ਜਿਹੜਾ ਅਸੀਂ ਲੋਕਾਂ ਦੇ ਵਿੱਚ ਬੇਨਤੀਆਂ ਲੈ ਕੇ ਜਾਵਾਂਗੇ, ਇਹ ਆਉਣ ਵਾਲਾ ਵਕਤ ਦੱਸੂ ਵੀ ਲੋਕ ਸਾਡੇ ਤੇ ਦੁਬਾਰਾ ਕਿੰਨੇ ਜ਼ਿਆਦਾ ਭਰੋਸੇ ਦੇ ਨਾਲ ਵਿਸ਼ਵਾਸ ਕਰਦੇ ਆ। ਇਹ ਜਿਹੜਾ ਤੁਹਾਨੂੰ ਮੈਂ ਦੱਸਿਆ ਵੀ ਮਈ ਦੇ ਲਾਸਟ ਹਫਤੇ ਦੇ ਵਿੱਚ ਆਪਾਂ ਇਹਦੇ ਬਾਰੇ ਗੱਲ ਕਰ ਸਕਦੇ ਹਾਂ।
ਬਿਲਕੁਲ ਸੋਢੀ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
Thank you ਜੀ, ਬਹੁਤ ਬਹੁਤ ਮਿਹਰਬਾਨੀ।
ਸੋਢੀ ਸਾਹਿਬ ਦੇ ਨਾਲ ਆਪਾਂ ਕਾਫੀ ਖੱਟੀਆਂ ਮਿੱਠੀਆਂ ਵੀ ਗੱਲਾਂ ਕੀਤੀਆਂ, ਪੁਰਾਣੇ ਪਲ, ਯਾਦਾਂ, ਸਿਆਸਤ ਬਾਰੇ ਵੀ ਆਪਾਂ ਗੱਲ ਕੀਤੀ। ਇਹਦੇ ਨਾਲ ਹੀ ਕਿਸੇ ਅਗਲੀ ਸ਼ਖਸੀਅਤ ਦੇ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।